ਸਤਿ ਸ਼੍ਰੀ ਅਕਾਲ ਜੀ, ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਆਏ ਆ ਜੀ ਪਿੰਡ ਲਲਤੋਂ ਕਲਾਂ ਤੇ ਬਹੁਤ ਸੋਹਣਾ ਪਿੰਡ ਆ। ਪੁਰਾਣੇ ਚੁਬਾਰੇ ਵੀ ਇੱਥੇ ਬਹੁਤ ਨੇ, ਹਵੇਲੀਆਂ ਵੀ ਬਹੁਤ ਨੇ, ਸੋ ਪੁਰਾਣੇ ਦਰਵਾਜ਼ੇ ਵੀ ਬਹੁਤ ਨੇ। ਸੋ ਆਪਾਂ ਵੀਡੀਓ ਦੇਖਦੇ ਆ ਜੀ ਤੇ ਤੁਹਾਨੂੰ ਮੈਂ ਇੱਕ ਇੱਕ ਕਰਕੇ ਸਾਰਾ ਕੁਝ ਦਿਖਾਉਣਾ। ਤੇ ਮੇਰੀ ਪੁਰਾਣੀ ਵੀਡੀਓ ਨੂੰ ਜੋ ਵੀ ਤੁਸੀਂ ਪਿਆਰ ਦਿੱਤਾ, ਸੋ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇਸ ਵੀਡੀਓ ਨੂੰ ਵੀ ਪਿਆਰ ਦਿਓ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜੇ ਵੀਡੀਓ ਵਧੀਆ ਲੱਗੀ ਕਮੈਂਟ, ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਚਲੋ ਜੀ, ਵੀਡੀਓ ਕਰਦੇ ਹਾਂ ਜੀ ਸ਼ੁਰੂ। ਲਲਤੋਂ ਪਿੰਡ ਦੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ ਗੁਰੂ ਘਰ ਤੋਂ। ਸੋ ਇਹ ਹੈ ਜੀ ਪਿੰਡ ਲਲਤੋਂ ਕਲਾਂ ਦਾ ਗੁਰਦੁਆਰਾ ਸਾਹਿਬ। ਪਿੰਡ ਦੇ ਅੰਦਰ ਐਂਟਰ ਹੁੰਦੇ ਆ ਜੀ, ਇਹ ਹੈ ਪਿੰਡ ਦੀ ਸੱਥ ਜੀ ਤੇ ਸਾਹਮਣੇ ਟੋਭਾ ਬੜਾ ਸੋਹਣੇ ਤਰੀਕੇ ਨਾਲ ਸੰਭਾਲ ਕੇ ਰੱਖਿਆ ਹੋਇਆ, ਸਵਾਰ ਕੇ ਰੱਖਿਆ ਹੋਇਆ। ਤੇ ਚਲੋ ਬਜ਼ੁਰਗ ਬੈਠੇ ਆ। ਇੱਕ ਹੋਰ ਪਿੰਡ ਦੇ ਅੰਦਰ ਐਂਟਰ ਕਰਦੇ ਆ ਦਰਵਾਜ਼ਾ ਸੀਗਾ ਜੀ, ਕਾਫੀ ਪੁਰਾਣਾ ਇਹ। ਸੋ 1884 ਦਾ ਬਣਿਆ ਹੋਇਆ ਇਹ, ਦੇਖੋ ਤੁਸੀਂ। ਤੇ ਅੰਦਰੋਂ ਕੁਛ ਇਦਾਂ ਦਾ ਇਹ। ਇਹ ਵੀ ਬਹੁਤ ਸੋਹਣਾ ਪਿੰਡ ਆ। ਤੇ ਚਲੋ ਆਪਾਂ ਅੱਗੇ ਚੱਲ ਕੇ ਪਿੰਡ ਬਾਰੇ ਸਾਰਾ ਕੁਝ ਦੇਖਦੇ ਹਾਂ ਜੀ। ਤੇ ਟੋਬੇ ਦੇ ਨਾਲ ਇੱਕ ਹੋਰ ਬੈਠਕ ਜਗੀਰਦਾਰਾਂ, ਤੇ ਕਾਫੀ ਸੋਹਣੀ ਆ ਇਹ ਬਣੀ ਹੋਈ। ਦੇਖੀ ਤੁਹਾਨੂੰ ਦਿਖਾਉਣਾ ਮੈਂ ਅੰਦਰੋਂ। ਦੇਖੋ ਕਿੰਨਾ ਸੋਹਣਾ ਲੱਗਦਾ। ਤੇ ਟੋਬੇ ਦੇ ਸਾਹਮਣੇ ਨਾ ਕੋਠੀ ਹੈ, ਮੇਰੀ ਦੋ ਤਿੰਨ ਵਾਰੀ ਨਿਗਾਹ ਗਈ ਆ, ਬਹੁਤ ਸੋਹਣੀ ਲੱਗਦੀ ਹੈ ਇੱਥੋਂ। ਇਦਾਂ ਦੇ ਕੁਛ ਇਹ ਇਮਾਰਤ ਬੜੀ ਕਾਫੀ ਪੁਰਾਣੀ ਲੱਗਦੀ ਹੈ ਵੀ। ਸੋ ਇਹਦੇ ਸਾਹਮਣੇ ਹੀ ਇੱਕ ਆਹ ਹਵੇਲੀ ਆ ਛੋਟੀ ਜਿਹੀ, ਚੁਬਾਰਾ ਆ, ਤੁਹਾਨੂੰ ਦਿਖਾਉਣਾ ਮੈਂ। ਇਹ ਵੀ ਕਾਫੀ ਪੁਰਾਣਾ ਆ ਬਈ, ਹੁਣ ਤੱਕ ਇਹਨੇ ਡੰਗਰਾਂ ਵਾਲਾ ਘਰ ਹੀ ਬਣਾ ਰੱਖਿਆ ਇਹਨੂੰ ਵੈਸੇ। ਤੇ ਕਿਸੇ ਟਾਈਮ ਦਾ ਬਹੁਤ ਸੋਹਣਾ ਹੁੰਦਾ ਹੋਊਗਾ। ਇੱਕ ਆਹ ਛੋਟਾ ਜਿਹਾ ਦਰਵਾਜ਼ਾ, ਇਹ ਤਾਂ ਢਹਿਆ ਪਿਆ ਸਾਰਾ। ਨਾਲ ਹੀ ਇੱਕ ਗੁਰਦੁਆਰਾ ਜਗੀਰਦਾਰਾ ਸਾਹਿਬ, ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਸੋਹਣੀ ਹੈ ਜੀ ਇਹ। ਤੇ ਆਹ ਇੱਕ ਇੱਧਰ ਇੱਦਾਂ ਦਾ ਘਰ ਨੇ, ਇੱਕ ਆਹ ਹੋਰ ਪੁਰਾਣਾ ਘਰ ਇੱਥੇ। ਆਹ ਲਲਤੋਂ ਪਿੰਡ ਦੇ ਅੰਦਰ ਇੱਕ ਹੋਰ ਆਹ ਪੁਰਾਣਾ ਗੇਟ ਬਣਿਆ ਹੋਇਆ, ਪੁਰਾਣਾ ਦਰਵਾਜ਼ਾ ਵੀ ਇਹ ਕਾਫੀ ਪੁਰਾਣਾ ਹੈ। ਇੱਦਾਂ ਦਾ ਮੈਂ ਬਹੁਤ ਘੱਟ ਦੇਖਿਆ ਹੈ। ਮੈਂ ਹੁਣ ਤੱਕ ਜਿੰਨੀ ਵੀਡੀਓ ਬਣਾਈਆਂ ਨੇ ਇੱਦਾਂ ਦਾ ਨਹੀਂ ਕੋਈ ਗੇਟ ਮੈਂ ਦੇਖਿਆ ਜੀ। ਬਹੁਤ ਸੋਹਣਾ ਲੱਗਦਾ। ਸੋ ਚਲੋ ਅੰਦਰ ਚੱਲ ਕੇ ਦੇਖਦੇ ਹਾਂ ਮਾੜਾ ਜਿਹਾ। ਅੰਦਰੋਂ ਕੁਛ ਇਹ ਇੱਦਾਂ ਦਾ ਆ।
ਬੜੀ ਸੋਹਣੀ ਮੀਨਾਕਾਰੀ ਕੀਤੀ ਹੋਈ ਅੰਦਰ ਇਹਦੇ। ਬਹੁਤ ਸੋਹਣਾ ਪਿੰਡ ਹੈ ਵੀ, ਬਹੁਤ ਸ਼ਾਂਤ ਜਿਹਾ ਵਾ ਤੇ ਕਾਫੀ ਪੁਰਾਣੀਆਂ ਇਮਾਰਤਾਂ ਨੇ ਇਹਦੇ 'ਚ ਵੀ। ਮੈਨੂੰ ਬਹੁਤ ਸੋਹਣਾ ਲੱਗਿਆ ਪਿੰਡ ਇਹ। ਦਰਵਾਜ਼ੇ ਦੇ ਸਾਹਮਣੇ ਨਾਲ ਇੱਕ ਹਵੇਲੀ ਆ ਇਹ, ਦੇਖੋ ਬਹੁਤ ਸੋਹਣੇ ਤਰੀਕੇ ਨਾਲ ਬਣੀ ਹੋਈ ਆ ਕਿਸੇ ਦੀ, ਬੜੀ ਸੋਹਣੀ ਸਾਂਭ ਕੇ ਰੱਖੀ ਹੋਈ ਆ, ਸਾਫ਼ ਸਫਾਈ ਆ ਤੇ ਵਰਤੋਂ 'ਚ ਵੀ ਲੱਗਦੀ ਆ ਮੈਨੂੰ ਇਹ। ਸੋ ਚਲੋ ਦੇਖਦੇ ਹਾਂ ਬਈ। ਆਹ ਇੱਕ ਪਿੰਡ ਦੇ ਨਾਲ ਹੀ ਇੱਕ ਹੋਰ ਆਹ ਪੁਰਾਣਾ ਦਰਵਾਜ਼ਾ ਆ ਕੋਈ। ਬਈ ਆਹ ਜੋ ਤੁਸੀਂ ਹਵੇਲੀ ਦੇਖ ਰਹੇ ਹੋ, ਇਹ ਲਲਤੋਂ ਕਲਾਂ ਦੇ ਪਿੰਡ ਵਿੱਚ ਬਹੁਤ ਮਸ਼ਹੂਰ ਹੈ ਇਹ। ਕਾਫੀ ਗਾਣਿਆਂ ਦੇ ਵਿੱਚ ਇਸ ਹਵੇਲੀ ਨੂੰ ਦਰਸਾਇਆ ਗਿਆ ਤੇ ਕਾਫੀ ਫਿਲਮਾਂ ਵੀ ਸ਼ੂਟ ਹੋਈਆਂ ਨੇ। ਸੋ ਬਹੁਤ ਸੋਹਣੀ ਹੈ ਇਹ। ਇਹ ਹਵੇਲੀ ਬਈ ਐਡੀ ਕੁ ਸੋਹਣੀ ਲੱਗਦੀ ਹੈ ਨਾ ਬਾਹਰੋਂ, ਤੇ ਕਾਫੀ 1929 ਦੀ ਬਣੀ ਹੋਈ ਹੈ ਇਹ। ਕੋਟ ਗੰਡਾ ਸਿੰਘ ਜੀ ਇਹਦੇ ਮਾਲਕ ਹੋਣਗੇ ਕਿਸੇ ਟਾਈਮ ਜਦੋਂ ਉਹਨਾਂ ਨੇ ਬਣਵਾਈ ਹੋਣੀ ਆ। ਸੋ ਯਾਦਗਾਰੀ ਬਣ ਕੇ ਰਹਿ ਗਈ ਇਹ, ਬਹੁਤ ਸੋਹਣੀ ਹੈ ਇੱਕ। ਤੇ ਪੰਜਾਬ ਦੀ ਇਸ ਟਾਈਮ ਇਹ ਹਵੇਲੀਆਂ, ਇਹ ਚੁਬਾਰੇ ਸ਼ਾਨ ਨੇ ਤੇ ਬਹੁਤ ਸੋਹਣਾ ਲੱਗਿਆ ਇਹ। ਲਲਤੋਂ ਪਿੰਡ ਦੀਆਂ ਗਲੀਆਂ ਦੇ ਵਿੱਚੋਂ ਦੀ ਇੱਕ ਆਹ ਹੋਰ ਚੁਬਾਰਾ ਦੇਖਣ ਨੂੰ ਮਿਲਿਆ ਇਹ ਜਿਹਾ, ਤੇ ਹੋਰ ਵੀ ਮੈਨੂੰ ਲੱਗਦਾ ਇੱਥੇ ਹੋਣਗੇ ਪੁਰਾਣੇ ਘਰ। ਸੋ ਅੱਗੇ ਚੱਲ ਕੇ ਦੇਖਦੇ ਹਾਂ। ਆਹ ਦੇਖੋ ਬਈ, ਇੱਕ ਆਹ ਹੋਰ ਪੁਰਾਣਾ ਚੁਬਾਰਾ ਇੱਧਰ। ਸੋ ਬੜੇ ਵਿੱਚੋਂ ਵਿੱਚੋਂ ਦੀ ਹੋ ਕੇ ਆਇਆ ਮੈਂ ਇੱਧਰੋਂ ਦੀ। ਸੋ ਇੱਕ ਹੋਰ ਪੁਰਾਣਾ ਘਰ ਹੈ ਇਹ ਬਈ। ਆਹ ਹਵੇਲੀ ਦੀ ਬੈਕ ਸਾਈਡ ਆ ਤੇ ਦੇਖੋ ਤੁਸੀਂ, ਬਾਕੀ ਦੇਖਦਾ ਜੇ ਅੱਗੇ ਉਹਦੀ ਜੇ ਜਾ ਹੁੰਦਾ ਸੋ ਤੁਹਾਨੂੰ ਦਿਖਾਉਣਾ ਮੈਂ। ਬਈ ਆਹ ਹਵੇਲੀ ਦਾ ਫਰੰਟ ਆ ਜਿਹੜਾ ਤੁਹਾਨੂੰ ਮੈਂ ਦਿਖਾਇਆ ਸੀਗਾ ਬੈਕ ਸਾਈਡ ਤੋਂ। ਸੋ ਇੱਦਾਂ ਦੀ ਆ ਕੁਛ ਇਹ ਬਾਹਰੋਂ। ਸੋ ਹੁਣ ਤਾਂ ਸਾਰੀ ਢਹਿ ਢੇਰੀ ਹੋ ਚੁੱਕੀ ਆ। ਸੋ ਬਈ ਆ ਇੱਧਰੋਂ ਦੀ ਰਸਤਾ ਵੀ ਹੋਊਗਾ ਸ਼ਾਇਦ, ਪਤਾ ਨਹੀਂ ਬਈ ਜਾਣ ਦਿੰਦੇ ਆ ਕਿ ਨਹੀਂ, ਆਪਾਂ ਚਲੇ ਤਾਂ ਗਏ।
ਸਾਰੀ ਬਈ ਢਹਿ ਢੇਰੀ ਹੋ ਚੁੱਕੀ ਹੈ ਤਾਂ ਫਿਰ ਵੀ ਤੁਹਾਨੂੰ ਮੈਂ ਇੱਧਰੋਂ ਦਿਖਾ ਦਿੰਨਾ। ਆਹ ਹੋਰ ਇੱਕ ਆਹ ਇੱਧਰੋਂ ਪੁਰਾਣਾ ਘਰ ਆ ਕਿਸੇ ਦਾ। ਸੋ ਇਹ ਵੀ ਚਵਾਰਾ ਬਹੁਤ ਸੋਹਣਾ ਹੋਊਗਾ ਬਾਈ ਕਿਸੇ ਟਾਈਮ, ਤੇ ਬਹੁਤ ਵਧੀਆ ਮਾਹੌਲ ਇੱਥੇ ਵੀ ਵਧੀਆ ਆ ਸਾਰਾ ਕੁਛ। ਬਾਈ ਬਹੁਤ ਹੀ ਵਧੀਆ ਪਿੰਡ ਆ ਤੇ ਬਹੁਤ ਸੋਹਣਾ, ਪੁਰਾਣੇ ਘਰ ਇੱਥੇ ਵੀ ਬਹੁਤ ਆ। ਸੋ ਤੁਹਾਨੂੰ ਮੈਂ ਹੌਲੀ ਹੌਲੀ ਕਰਕੇ ਸਾਰੇ ਦਿਖਾਉਣਾ। ਇਹ ਲਲਤੋਂ ਕਲਾਂ ਜਿਹੜਾ ਮਸ਼ਹੂਰ ਆ ਪਿੰਡ, ਇਹਦੇ ਨਾਲ ਧਰਮਿੰਦਰ ਜੀ ਦੀ ਵੀ ਯਾਦ ਜੁੜੀ ਹੋਈ ਆ। ਉਹਨਾਂ ਦੇ ਪਿਤਾ ਜੀ ਕੇਵਲ ਕ੍ਰਿਸ਼ਨ ਦਿਓਲ ਜੀ ਕਿਸੇ ਟਾਈਮ ਇੱਥੇ ਲਲਤੋਂ ਦੇ ਵਿੱਚ ਸਰਕਾਰੀ ਨੌਕਰੀ ਕਰਦੇ ਸੀ ਅਧਿਆਪਕ ਦੇ ਤੌਰ 'ਤੇ। ਸੋ ਲਲਤੋਂ ਉਹਨਾਂ ਕਰਕੇ ਵੀ ਜਾਣਿਆ ਜਾਂਦਾ ਜੀ। ਆਹ ਪਿੰਡ ਦੇ ਅੰਦਰ ਇੱਕ ਹੋਰ ਬਹੁਤ ਸੋਹਣਾ ਚੁਬਾਰਾ, ਇਹ ਬਹੁਤ ਹੀ ਵਧੀਆ ਪਿੰਡ ਹੈ ਵੀ। ਸੋ ਚਲੋ ਇਹਨੂੰ ਵੀ ਥੋੜ੍ਹਾ ਜਿਹਾ ਅੰਦਰ ਚੱਲ ਕੇ ਦੇਖਦੇ ਆਪਾਂ ਅੰਦਰ ਗਲੀਆਂ 'ਚ। ਇੱਕ ਆ ਵੀ ਇੱਧਰ ਪੁਰਾਣੇ ਤਰੀਕੇ ਜਿਹੇ ਦਾ ਬਣਿਆ ਹੋਇਆ ਬਾਈ ਦਰਵਾਜ਼ਾ ਆਹ। ਇੱਕ ਲਲਤੋਂ ਪਿੰਡ ਦਾ ਇੱਕ ਹੋਰ ਪਾਰਲੇ ਪਾਸੇ ਇੱਕ ਹੋਰ ਆਹ ਪੁਰਾਣਾ ਦਰਵਾਜ਼ਾ ਆ। ਸੋ ਇਹ ਵੀ ਬਹੁਤ ਸੋਹਣੇ ਤਰੀਕੇ ਨਾਲ ਬਣਿਆ ਹੋਇਆ ਵਾ। ਸੋ ਵਿਰਸਾ ਪੰਜਾਬ ਦਾ ਅਜੇ ਵੀ ਬਈ ਬਹੁਤ ਸੋਹਣਾ ਆ ਤੇ ਸੋਹਣੇ ਤਰੀਕੇ ਨਾਲ ਸਵਾਰ ਕੇ ਰੱਖਿਆ ਹੋਇਆ ਜਿਨ੍ਹਾਂ ਲੋਕਾਂ ਨੇ ਵੀ ਰੱਖਿਆ ਹੋਇਆ ਇਹ। ਆਹ ਇੱਕ ਹੋਰ ਪਿੰਡ ਦੇ ਅੰਦਰ ਆਹ ਪੁਰਾਣਾ ਦਰਵਾਜ਼ਾ ਕਿਸੇ ਦਾ ਤੇ ਬਹੁਤ ਸੋਹਣਾ ਬਣਿਆ ਹੋਇਆ ਵੀ ਦੇਖੋ। ਬਈ ਇਹ ਪਿੰਡ ਦੇ ਵਿੱਚ ਇੱਕ ਹੋਰ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਮਾਤਾ ਧਰਮ ਕੌਰ ਜੀ ਦੇ ਨਾਮ 'ਤੇ, ਤੇ ਬੜਾ ਸੋਹਣਾ ਇਹ ਬਣਿਆ ਹੋਇਆ। ਤੇ ਜਿਵੇਂ ਕੋਈ ਪੁਰਾਣੀ ਹਵੇਲੀ ਹੁੰਦੀ ਹੈ ਨਾ, ਤੇ ਪੁਰਾਣਾ ਗੁਰਦੁਆਰਾ ਸਾਹਿਬ ਆ। ਬਹੁਤ ਘੱਟ ਗੁਰਦੁਆਰੇ ਇੱਦਾਂ ਦੇ ਰਹਿ ਗਏ ਜੋ ਪੁਰਾਣੀਆਂ ਇਮਾਰਤਾਂ ਦੇ ਬਣੇ ਹੋਏ ਨੇ। ਸੋ ਅੱਜ ਕੱਲ੍ਹ ਤਾਂ ਸਾਰੇ ਰੈਨੋਵੇਟ ਹੋ ਗਏ, ਮਾਰਬਲ ਲੱਗ ਗਿਆ, ਪਰ ਬਹੁਤ ਸੋਹਣੇ ਤਰੀਕੇ ਦਾ ਗੁਰਦੁਆਰਾ ਸਾਹਿਬ ਆ। ਸੋ ਦੇਖ ਕੇ ਬਹੁਤ ਵਧੀਆ ਲੱਗਿਆ ਕਿ ਅੱਜ ਵੀ ਆਪਣੇ ਕੋਲ ਇੱਦਾਂ ਦੇ ਗੁਰਦੁਆਰਾ ਸਾਹਿਬ ਦੀਆਂ ਇਮਾਰਤਾਂ ਹੈਗੀਆਂ ਨੇ। ਆਹ ਇੱਕ ਹੋਰ ਇਮਾਰਤ ਹੈ ਇੱਧਰ, ਕਾਫੀ 1933 ਦੀ ਬਣੀ ਹੋਈ ਆ ਇਹ ਤੇ ਬਹੁਤ ਸੋਹਣੀ ਲੱਗਦੀ ਆ ਦੇਖੋ।
ਇਹ ਸੀਗਾ ਜੀ ਪਿੰਡ ਲਲਤੋਂ ਕਲਾਂ। ਉਮੀਦ ਕਰਦਾ ਕਿ ਤੁਹਾਨੂੰ ਪਿੰਡ ਵਧੀਆ ਲੱਗਿਆ ਹੋਵੇਗਾ। ਬਹੁਤ ਸੋਹਣਾ ਪਿੰਡ ਆ, ਬਹੁਤ ਪੁਰਾਣੇ ਚੁਬਾਰੇ ਨੇ, ਪੁਰਾਣੀਆਂ ਹਵੇਲੀਆਂ ਨੇ ਤੇ ਲੋਕ ਵੀ ਬਹੁਤ ਵਧੀਆ ਨੇ। ਤੇ ਜੇ ਵੀਡੀਓ ਵਧੀਆ ਲੱਗੀ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਅਗਲੇ ਵਲੌਗ ਵਿੱਚ ਜੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਧੰਨਵਾਦ।